ਫਾਇਬਰ ਦੀ ਛਤਰੀ ਲਾ ਕੇ ਦੇਊਂਗਾ।
ਹਾਂ,
ਸੌਦਾ ਜਿੱਥੇ ਮਰਜ਼ੀ ਹੋ ਜੇ।
75,000 ਰੁਪਏ ਉੱਡ ਗਿਆ ਸ਼ਰਮਾ, ਇੱਥੇ ਆ ਹੈਂ?
ਜਮਾ ਇੱਥੇ ਆ, ਪੂਰੇ ਹੋਸ਼ ਹਵਾਸ ਚ ਆ।
35,000 ਰੁਪਏ ਮਾਨਤਾਨ ਆਹ ਟਰੈਕਟਰ ਤੋਂ ਹੋ ਜੂ, 75 ਇਹਦੇ ਚੋਂ ਹੋ ਜੂ ਤੇ ਹਜੇ ਗਾਂ ਹੋਰ ਹੋ ਜੂ।
ਪੂਰੇ 4 ਲੱਖ ਦਾ ਟਰੈਕਟਰ ਦੇ ਦਾਂਗੇ, 65,000 ਅੜਾ ਦੇ ਤੇ 4.75 ਲੱਖ ਦਾ ਲੋਨ ਆ।
ਚੱਕੋ ਮਿੱਤਰੋ, ਧਮਾਕੇ ਹੀ ਕਰਦਾ, ਐਂ ਕਰਦਾ ਕੱਢਦਾ ਕਰੰਟ। 4.75 ਲੱਖ ਦਾ ਲੋਨ ਹੋ ਜੂ, 4 ਲੱਖ ਦੀ ਟਰੈਕਟਰ ਲੈ ਜਾਓ, 65,000 ਰੁਪਿਆ ਮਿੱਤਰੋ ਡਿਸਕਾਊਂਟ ਆਹ ਆਈਸ਼ਰ ਚ ਹੋ ਜੂ। ਟਰੈਕਟਰ ਸਿਰਫ ਮਿੱਤਰੋ 599 ਘੰਟੇ ਚੱਲਿਆ।
ਕਿਉਂ ਜੀ, ਜਿਹੜੇ ਰੇਟ ਬੋਲਿਆ ਉਹਨਾਂ ਚੋਂ ਮਾਨਤਾਨ ਹੋਰ ਕਰੂੰ।
ਅੱਛਾ, ਉਹਨਾਂ ਦੇ ਮਾਨਤਾਨ ਹੋਰ ਹੋ ਜੂ।
ਕੋਲੇ ਖੜ ਕੇ ਸਰਵਿਸ ਕਰਾ ਲਿਓ ਟਰੈਕਟਰ ਦੀ, ਸਾਰਿਆਂ ਦੀ ਸਰਵਿਸ ਕਰਕੇ ਦੇਊਂਗਾ।
ਠੀਕ ਹੈ,
ਜੇ ਕਿਸੇ ਦਾ ਤੇਲ ਮਾੜਾ ਲੱਗਿਆ, ਜੇ ਕਿਸੇ ਨੂੰ ਫੱਟੀ ਨਾ ਪਸੰਦ ਆਵੇ, ਡੰਡਾ ਨਾ ਪਸੰਦ ਆਵੇ, ਕੋਈ ਕਿੱਲੀ ਪਿੰਨ ਕੁਛ ਨਾ ਪਸੰਦ ਆਵੇ, ਚੇਂਜ ਕਰਕੇ ਦਿਓ।
ਠੀਕ ਹੈ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਜਿਹੜੀ ਆਹ ਲਾਈਨ ਇੱਧਰਲੇ ਪਾਸੇ ਟਰੈਕਟਰਾਂ ਦੀ ਤੁਹਾਨੂੰ ਮਿੱਤਰੋ ਦਿਸੀ ਜਾਂਦੀ ਆ, ਇਹ ਹੈਗੀ ਆ ਸ਼ਰਮਾ ਜੀ ਦੀ। ਬਾਕੀ ਸ਼ਰਮਾ ਜੀ ਆਪਣੇ ਨਾਲ ਆ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਸਵਾਗਤ ਆ ਪੇਜ ਤੇ।
Thank you.
ਤੇ ਸਿਹਤਾਂ
ਸਿਹਤਾਂ ਤੂੰ ਹੈਗਾ ਜਿੰਨਾ ਚਿਰ ਉਹਨਾਂ ਚਿਰ ਸਿਹਤਾਂ ਨੂੰ ਕੀ ਹੋਊਗਾ।
ਐ ਤਾਂ ਯਾਰ ਜਿੰਨਾ ਟਾਈਮ ਹੈਗੇ ਆ ਖੜੇ ਆ ਨਾਲ।
ਖੜੇ ਆ
ਟਰੈਕਟਰ ਹੁੰਦੇ ਆ ਵੀਰ ਕੋਲ ਜਿਵੇਂ ਕਹ ਦਈਏ ਜਮਾ ਵਾਜਬ ਰੇਟ ਤੇ ਨਵੇਂ ਟਰੈਕਟਰ, ਜਿੱਥੇ ਮਰਜ਼ੀ ਵਗ ਜਾਓ, ਇਹਦੀ ਗਾਰੰਟੀ ਆਪਾਂ ਲੈਣਾ। ਸਾਰੀ ਮੰਡੀ ਘੁੰਮ ਕੇ ਆ ਜਾਓ, ਇਹ ਰੇਟ ਨਹੀਂ ਮਿਲਣਾ,
ਨਾ, ਮਾਰ ਹੱਥ ਦੇ ਹੱਥ, ਜੇ ਤੈਨੂੰ ਜਿਹੜੇ ਰੇਟ ਬੋਲੂਗਾ ਕੋਈ ਦੇ ਕੇ ਦਿਖਾਵੇ।
ਕੋਈ ਵੀ ਦੇ ਕੇ ਦਿਖਾਵੇ। ਤੇ ਐ ਧਮਾਕੇ ਅੱਜ ਕਰਨੇ ਆ ਤੇ ਸੀਜ਼ਨ ਜਾਂ ਚੱਲੀ ਜਾਂਦਾ।
4 ਵੀਲ 4 ਵੀਲ ਦਿੱਤਾ,
ਠੀਕ ਹੈ, ਜਿਹੜੀ ਵੀਡੀਓ ਪਾਈ ਸੀ।
ਪਟਾਕੇ ਪਾ ਦੇ 4 ਵੀਲ ਦੇ। ਹੈ ਕੋਈ ਟਰੈਕਟਰ ਪਿਛਲੀ ਮੰਡੀ ਵਾਲਾ ਦਿਖਾ। ਤੈਨੂੰ ਇੱਕ ਗੱਲ ਦੱਸਦਾ,
ਹਾਂਜੀ
ਵਡਿਆਈ ਤਾਂ ਨਹੀਂ ਕਰਦੇ,
ਹਾਂਜੀ,
ਕੋਈ 10-15 ਵੀਡੀਓ ਦੇਖੋ, ਕੋਈ 10-15 ਭਰਾਵਾਂ ਕੋਲੇ ਜਾਓ, ਜਾ ਕੇ ਉਹਨਾਂ ਦੇ ਟਰੈਕਟਰ ਦੇਖੋ, ਰੇਟ ਦੇਖੋ, ਉਹਨਾਂ ਦੀਆਂ ਛੋਡਾਂ ਦੇਖੋ ਤੇ ਉਹਨਾਂ ਨਾਲ ਗਿਫਟ ਦੇਖੋ।
ਠੀਕ ਹੈ, ਤੇ ਇੱਥੇ ਮਿਲਣਗੇ
ਜਦੋਂ ਸਾਰੇ ਕਿਤੇ ਪਤਾ ਕਰਕੇ ਆਓ, 57 ਮੰਡੀਆਂ 'ਚ ਪਤਾ ਕਰਕੇ ਆਓ, ਜੇ ਤਾਂ ਸ਼ਰਮੇ ਦੇ ਰੇਟ 'ਚ ਤੁਹਾਨੂੰ 20-50 ਹਜ਼ਾਰ ਦਾ ਫਰਕ ਪਤਾ ਲੱਗਿਆ ਤਾਂ ਟਰੈਕਟਰ ਲਓ, ਨਹੀਂ ਨਾ ਲਓ।
ਫਿਰ ਆਇਓ, ਨਹੀਂ ਨਾ ਲਓ। ਤੇ ਧਮਾਕੇ ਕਰਦਾ ਸ਼ਰਮਾ ਪੂਰੇ ਤੇ ਆਪਣਾ ਭਰਾ ਤੇ ਬਹੁਤ ਟਾਈਮ ਤੋਂ ਆਪਾਂ ਵੀਰ ਨਾਲ ਜੁੜੇ ਵੇ ਆ।
ਅੱਜ ਤੇਰੀਆਂ ਉਂਗਲਾਂ ਮਕਾ ਦੂੰ ਮੈਂ, ਆਫਰ ਇੰਨੇ ਦੂੰ ਐਂ ਗਿਣੀ ਜਾਈ, ਤੇਰੀਆਂ ਉਂਗਲਾਂ ਮਕਾਊਂ ਅੱਜ ਮੈਂ।
ਹੈਂ, ਠੀਕ ਹੈ। ਤੇ ਹੁਣ ਵੀਡੀਓ ਕਰਨ ਲੱਗਿਆ ਸਟਾਰਟ। 3730 ਖੜਾ ਜੀ, ਸਪੈਸ਼ਲ ਐਡੀਸ਼ਨ ਪਲੱਸ ਵਾਲਾ। ਤੇ ਇਹਦੇ ਬਾਰੇ ਪਾ ਚਾਨਣਾ ਸ਼ਰਮਾ, ਕੀ ਗੱਲਬਾਤ ਹੈ ਇਹਦੇ ਚ?
ਹਾਂਜੀ ਬਾਈ ਜੀ, 2019 ਮਾਡਲ ਆ,
ਹਾਂਜੀ,
ਮੂਹਰਲੇ ਟਾਇਰ ਬਿਲਕੁਲ ਨਵੇਂ ਆ ਜਹਾਜੀ, ਪਿਛਲੇ 85 ਤੋਂ 90 ਪੈਸੇ ਆ ਵੀਰੇ।
ਠੀਕ ਹੈ। ਤੇ ਟਾਇਰ ਹੈਗੇ ਅਗਲੇ ਜੇਕੇ ਤੇ ਪਿਛਲੇ ਹੈਗੇ MRF ਦੇ।
ਹਾਂਜੀ,
ਤੇ ਸਪੈਸ਼ਲ ਐਡੀਸ਼ਨ ਆ ਗਿਆ ਤੇ ਐਡੀਸ਼ਨ ਦੀ ਜਦੋਂ ਗੱਲ ਆ ਜਾਂਦੀ ਆ, ਡਿਮਾਂਡ ਵੀ ਪੂਰੀ ਫੁੱਲ ਹੀ ਆ ਆਹ ਟਾਈਮ ਤੇ। ਤੇ
ਡਿਮਾਂਡ ਫੁੱਲ ਹੋਊਗੀ ਲੋਕਾਂ ਵਾਸਤੇ, ਪਰ ਸਾਡੇ ਵਾਸਤੇ ਨਹੀਂ।
ਠੀਕ ਹੈ,
ਜਾਇਜ਼ ਹੀ ਕਰਨਾ। ਡਬਲ ਡਿਸਟ੍ਰੀਬਿਊਟਰ ਆ, ਕਪੈਸਿਟੀ ਜੈਕ ਆ, ਟੌਪ ਮਾਡਲ ਹੈ।
ਹਾਂਜੀ, ਹਾਂਜੀ ਹਾਂਜੀ,
ਜੇ ਕੋਈ ਚੀਜ਼ ਨਾ ਦਿੱਤੀ ਉਹ ਮਿਲੂਗੀ।
ਕਪੈਸਿਟੀ ਵਾਲਾ ਜੈਕ ਲੱਗਿਆ ਵਾ ਤੇ ਇਧਰਲੇ ਪਾਸੇ ਜਿਹੜੇ ਮਗਰਾੜ ਦੇ ਉੱਤੇ ਮਿੱਤਰੋ ਡਿੱਪਰ ਲੱਗਿਆ ਵੀ ਫਾਰਮ ਟਰੈਕ ਵਾਲੇ ਲੱਗੇ ਵਾ ਡਿਜੀਟਲ।
ਪੂਰੇ ਸ਼ੌਂਕੀ ਬੰਦੇ ਨੇ ਲਾਇਆ,
ਸ਼ੌਂਕੀ ਬੰਦੇ ਤੋਂ ਟਰੈਕਟਰ ਆਇਆ ਵਾ। ਤੇ ਬਾਕੀ ਜੋ 37 30 ਦੀ ਗੱਲ ਆ ਜਾਂਦੀ ਆ, ਠੀਕ ਹੈ ਠੀਕ ਹੈ,
ਆਹੀ ਨਹੀਂ ਛੱਡਦਾ ਕੋਈ। ਆਹ ਛਤਰੀ ਜੀ ਲਾ ਲੈਂਦਾ, ਅਗਲਾ ਕਹਿੰਦਾ ਯਾਰ ਰੀਜਨਲ ਆ, ਇਹ 35-40 ਹਜ਼ਾਰ ਦੀ ਵੇਚ ਦਾਂਗੇ ਆਪਾਂ, ਲਾ ਲੈਂਦੇ 7000 ਵਾਲੀ, 3500 ਵਾਲੀ।
ਆਪਾਂ ਲਾ ਲੈਨੇ ਆ। ਤੇ ਇਹ ਹੁਣ ਮੈਨੂੰ ਐਂ ਦੱਸ ਦੀ ਡਿਮਾਂਡ ਹੈਗੀ ਆ 6,85,000, ਆਪਣੇ ਕਿੰਨੇ ਦਾ ਦੇਂਗਾ ਆਪਣਾ ਰੇਟ ਕੀ ਆ ਹੁਣ ਦੇਣ ਵਾਲਾ?
ਹਾਂਜੀ, ਇਹ ਟਰੈਕਟਰ ਤੂੰ ਦਵਲ ਕੀ ਦਵਲਦਾ ਯਾਰ, ਤੈਨੂੰ ਆਫਰ ਅੱਜ
ਇਹਦੇ ਵਿੱਚੋਂ ਐਂ ਕਰ ਤੂੰ 85, ਇਹ ਰਹਿ ਗਿਆ ਤੇਰਾ 70 ਦਾ,
ਤੇਰੇ ਦਿਮਾਗ ਤੇ ਲੋੜ ਆ।
60 ਦਾ।
ਓਏ ਤੇਰੇ ਦਿਮਾਗ ਤੇ ਲੋੜ ਪਿਆ, ਮੈਨੂੰ ਪਤਾ ਲੱਗ ਗਿਆ, ਲੱਗ ਗਿਆ ਹੂੰ।
ਹੋਰ ਕਿੰਨੇ ਘਟਾਉਣਾ?
ਦੱਸ ਕਿੰਨੇ ਘਟਦਾ, ਕਿੰਨੇ ਹੋ ਕੇ ਰਹਿ ਗਏ?
25,000 ਰੁਪਇਆ ਉੱਡ ਗਿਆ ਚੋਂ, 60 ਰਹਿ ਗਿਆ,
ਕਿਉਂ ਯਾਰ ਛੋਟੀਆਂ, ਤੂੰ ਸਾਡੇ ਕੋਲੇ ਵੀਡੀਓ ਬਣਾਉਣ ਨਾ ਹੀ ਆਇਆ ਕਰ, ਨਿੱਕੀਆਂ ਗੱਲਾਂ ਨਾ ਕਰਿਆ ਕਰੋ ਸਾਡੇ ਕੋਲੇ ਆ ਕੇ ਵੀਰੇ ਯਾਰ।
6.5 ਦਾ ਰਹਿ ਗਿਆ ਯਾਰ। ਹੁਣ ਠੀਕ ਹੈ।
ਯਾਰ ਮੈਂ ਕਹਿੰਦਾ ਨਿੱਕੀਆਂ ਗੱਲਾਂ ਨਾ ਕਰਿਆ ਕਰੋ ਸਾਡੇ ਕੋਲੇ ਆ ਕੇ ਯਾਰ।
ਹਾਂ,
ਬੋਲ ਕਿੰਨੇ ਦਾ,
ਉਧਰ ਕਰਤਾ ਭੁੱਲੇ ਨੇ ਦਿਮਾਗ।
ਬੋਲ ਕਿੰਨੇ ਕਹਿੰਦਾ ਯਾਰ ਤੂੰ।
6,20,000।
ਹੁਣ ਬਣੀ ਆ ਗੱਲ।
ਆਏ ਹਾਏ, 6,20,000,
ਟਰੈਕਟਰ ਦੇਵਾਂਗੇ ਸਤਨਾਮ 6,10,000 ਦਾ, ਦੇ ਦੂ ਕੋਈ?
6,10,000 ਦਾ ਨਹੀਂ ਦਿੰਦਾ। 75,000 ਰੁਪਇਆ ਉੱਡ ਗਿਆ ਸ਼ਰਮਾ, ਇੱਥੇ ਆ।
ਜਮਾ ਇੱਥੇ ਆ, ਪੂਰੇ ਹੋਸ਼ ਹਵਾਸ ਚ ਆ।
ਠੀਕ ਹੈ, 75,000 ਰੁਪਇਆ ਮਿੱਤਰੋ ਸਪੈਸ਼ਲ ਐਡੀਸ਼ਨ ਦੇ ਵਿੱਚੋਂ ਉੱਡ ਗਿਆ, ਘਟ ਗਿਆ, ਡਿਸਕਾਊਂਟ ਹੋ ਗਿਆ।
75,000 ਉਡਾਤਾ। ਹਦੇ ਇੱਕ ਗੱਲ ਹੋਰ ਆ,
ਹਾਂਜੀ,
6-10 ਦੀ ਸੋਹਣੀ
ਅੱਛਾ, ਹਜੇ ਹੋਰ ਵੀ ਹੈ
ਇਹ ਹਦੇ ਆਫਰ ਦੇਖੀ, ਇਹਦੇ ਨਾਲ ਹੋਰ ਦੇਊਂਗਾ ਮੈਂ ਐਂਡ ਤੇ, ਲਾਸਟ ਤੱਕ ਦੇਖੀ ਜਾਓ ਤੇ ਤੋਤੇ ਉਡਾਊਂਗਾ ਸਾਰਿਆਂ ਦੇ, ਠੀਕ ਹੈ?
ਐਂਡ ਤੇ। ਹਾਂ, ਨਾਲ ਬਣੇ ਰਹੋ। 75 ਦਾ ਉੱਡ ਗਿਆ ਗਿਆ।
ਤੋਤੇ ਉਡਾਊਂ, ਉੜਦਾ ਦੇਖੀ ਕੀ ਕੁਛ ਆ।
ਤੇ ਅੱਗੇ ਆ ਗਿਆ ਮਿੱਤਰੋ ਫਾਰਮ ਟਰੈਕ 60।
ਮੈਂ ਬੋਲਾਂ ਦੇ ਬਾਰੇ ਆ, ਮੈਂ ਸਾਰਾ ਓਰੀਜਨਲ 80-85 ਪੈਸੇ ਟਾਇਰ ਆ ਜੀ, ਫਾਈਬਰ ਦੀ ਛਤਰੀ ਲੱਗੀ ਆ, ਫਾਈਬਰ ਦੀ ਛਤਰੀ ਲੱਗੀ ਆ,
ਤੂੰ ਬੋਲ ਲਾ। ਹਾਂਜੀ, 20 ਸਪੀਡ ਵਾਲਾ ਆ ਗਿਆ, T20 ਫਾਈਬਰ ਦੀ ਛਤਰੀ ਲਾ ਕੇ ਦੇਣੀ ਪੈਣੀ ਆ।
ਫਾਈਬਰ ਦੀ ਛਤਰੀ ਲੱਗੀ ਆ।
ਹਾਂ
ਹਾਂਜੀ,
ਠੀਕ ਹੈ,
ਫਾਈਬਰ ਦੀ ਛਤਰੀ ਲਾ ਕੇ ਦੇਊਂਗਾ, ਸੌਦਾ ਜਿੱਥੇ ਮਰਜ਼ੀ ਹੋ ਜੇ।
ਹਾਂ ਠੀਕ ਹੈ। ਤੇ ਹੁਣ ਇਹ ਦੱਸ, ਮਾਡਲ ਹੈਗਾ ਇਹ 2019 ਤੇ ਨੰਬਰ
19 ਮਾਡਲ ਆ, T20 ਆ, ਝੋਟੇ ਗੇਅਰ ਵਾਲਾ, ਡੰਡਾ ਫੱਟੀ, ਛਤਰੀ, ਛਤਰੀ ਫਾਈਬਰ ਵਾਲੀ, ਨੰਬਰ HR ਮਿਲਣਗੇ ਸਾਰੇ, ਮੇਰੀ ਜ਼ਿੰਮੇਵਾਰੀ।
ਠੀਕ ਹੈ, ਨੰਬਰ ਕਿੱਥੋਂ ਦਾ ਸਰ ਮੈਂ ਇਹਦਾ? NOC। ਠੀਕ ਹੈ। ਤੇ ਹੁਣ 19 ਮਾਡਲ ਆ ਮਿੱਤਰੋ, ਸਾਰਾ ਓਰੀਜਨਲ ਪਿਆ, ਉਹਦੇ ਕਿੰਨੇ ਝਾਕਣ ਦੀ ਲੋੜ ਨਹੀਂ, ਰੰਗ ਪੇਂਟ ਦਾ, ਇੰਜਨ ਗੇਅਰ ਦਾ, ਰੁਪਈਏ ਦਾ ਰੁਪਈਆ।
ਯਾਰ ਰੁਪਈਏ ਦਾ ਰੁਪਈਆ ਯਾਰ, ਵਾਹਿਆ ਹੋਇਆ ਟਰੈਕਟਰ ਮੇਰਾ।
ਤੇ 5,85,000 ਰੁਪਈਆ ਡਿਮਾਂਡ ਆ।
ਇੱਕੋ ਰੇਟ ਕਰਦਾ 5.5 ਲੱਖ
ਇੱਕੋ ਹੀ ਰੇਟ ਕਰ ਹੁਣ ਧਮਾਕਾ ਇਹਦਾ, 5.5 ਲੱਖ ਰੁਪਈਆ। ਤੇ ਇਹਦੇ ਵਿੱਚੋਂ ਉੱਡ ਗਿਆ 25 35,000 ਰੁਪਈਆ।
35,000।
35,000 ਰੁਪਈਆ ਮਾਨਤਾਨ ਆਹ ਟਰੈਕਟਰ ਤੋਂ ਹੋ ਜੂ, 75 ਇਹਦੇ ਚੋਂ ਹੋ ਜੂ, ਤੇ ਹਜੇ ਗਾਂ ਹੋਰ ਹੋ ਜੂ।
ਇਹ ਤੇ ਲੋਨ ਹੋ ਜੂ, ਪਹਿਲਾਂ ਦੱਸ ਦੇਣਾ।
ਅੱਗੇ ਆ ਗਿਆ ਆਈਸਰ। ਹਾਂਜੀ, 4.75 ਲੱਖ ਦਾ ਤਾਂ ਲੋਨ ਹੀ ਹੋ ਜੂ।
4.75 ਲੱਖ ਲੋਨ।
ਮਾਡਲ ਕਿੰਨਾ ਇਹ?
19 20 RC।
19 model ਆ ਗਿਆ ਮਿੱਤਰੋ ਆਈਸਰ ਤੇ ਇਹਦੇ ਰੇਡੀਏਟਰ ਹੈਗਾ?
ਕਿਉਂ?
ਮੈਂ ਕਿਹਾ ਆਈਸਰ ਤੇ ਆਉਂਦਾ ਨਹੀਂ ਹੁੰਦਾ।
551 ਜੀ ਇਹ।
ਠੀਕ ਹੈ, ਰੇਡੀਏਟਰ ਲਾਉਣ ਲੱਗ ਗਈ ਕੰਪਨੀ।
ਇਹ 60 HP ਹੈ।
ਠੀਕ ਹੈ, ਤੇ ਇਹ ਆ ਗਿਆ ਜੀ 551।
ਹਾਂਜੀ,
ਐਲਐਨ ਪੰਪ ਦੇ ਵਿੱਚ ਫਰੰਟ ਟਾਇਰ ਜਹਾਜ਼ੀ ਨੇ ਜੇਕੇ ਦੇ ਟਾਇਰ ਕੱਲ ਪਾਏ ਆ, ਟਾਇਰ ਪਾਏ ਆ ਕੱਲ।
ਕੱਲ ਪਾਏ ਆ।
ਤੇ ਇਹਦੀ ਡਿਮਾਂਡ ਹੈਗੀ ਆ 4,65,000।
ਫਾਈਬਰ ਛਤਰੀ ਲੱਗੀ ਆ।
ਇਹਦੀ ਵੀ। ਠੀਕ ਹੈ, ਠੀਕ ਹੈ, ਮੈਨੂੰ ਵੀ ਦਿਸ ਗਈ, ਦਿਸ ਗਈ ਮੈਨੂੰ ਵੀ।
ਮੈਨੂੰ ਦਿੰਦੀ ਆ, ਤੈਨੂੰ ਨਹੀਂ ਮੈਨੂੰ। ਮੈਂ ਕਿਹਾ ਸੀ ਨਾ, ਮੈਂ ਤੈਨੂੰ ਕਿਹਾ ਸੀ ਨਾ ਆ 4 ਵੀਲ ਤੇ ਛਤਰੀ ਲਾ ਕੇ ਦੇਊਂਗਾ।
ਠੀਕ ਹੈ, ਹਾਂ
ਇਹ ਆ ਲਓ ਜੀ, ਝੂਠ ਨਹੀਂ ਸੱਚ ਹੀ ਬੋਲਣਾ ਯਾਰਾਂ ਨੇ। ਇਹ ਆ ਲਓ ਜੀ, ਛਤਰੀ ਲੱਗੀ 4 ਵੀਲ ਤੇ। ਇਹ ਜੋ ਕਿਹਾ ਕਮਾਇਆ ਕਾ ਲੱਗੀਆਂ ਛਤਰੀ
ਠੀਕ ਹੈ। ਤੇ ਹੁਣ ਇਹਦੇ ਤੇ ਵੀ ਲੱਗੀ ਆ, ਲੱਗੀ ਆ, ਇਹਦੇ ਵੀ ਲੱਗੀ ਆ।
ਲੱਗੀ ਆ। ਕਹਿ ਤਾਂ ਲੱਗੀ ਆ ਤਾਂ ਲੱਗੀ ਐ, ਲੱਗੀ ਆ ਬਾਈ।
ਹਾਂ, ਹੁਣ ਮੈਨੂੰ ਐਂ ਦੱਸ, ਇਹਦੀ ਡਿਮਾਂਡ ਹੈਗੀ ਆ 4.65।
ਅੜਾ ਗਈ ਨੂੰ
ਇਹਦੇ ਚ ਉਡਾ ਦੇ ਤੂੰ 30 40, 4,20,000 ਦਾ ਰਹਿ ਗਿਆ ਯਾਰ। ਦੇਖ ਲੈ ਕਿੰਨੇ ਉੱਡ ਗਏ ਹੁਣ।
ਇਹ 45,000 ਉੱਡ ਗਿਆ,
ਹਾਂ,
ਤੂੰ ਵਿਗੜ ਗਿਆ।
ਸ਼ਰਮਾ ਮੂੰਹ ਚ ਲੈਂਦਾ ਪਰਨਾ ਹੁਣ ਓਏ।
ਨਾ ਨਾ ਕੋਈ ਚੱਕਰ ਨਹੀਂ, ਹੋਰ ਦਵਾਲਾ ਜੇ ਤੈਨੂੰ ਇਰਾਦਾ, ਤੈਨੂੰ ਕਹਿਣਾ ਹੋਰ ਦਵਾਲਾ ਨਾ, 50 ਹੀ ਦਵਾਲਾ
ਹਾਂ, ਅੱਛਾ, 4,45,000 ਰੁਪਏ ਉੱਡ ਗਿਆ। ਚੱਲ 50 ਉੱਡ ਗਿਆ ਯਾਰ। ਚੱਕੋ ਮਿੱਤਰੋ 4,
ਉੱਡ ਗਿਆ। ਪੂਰੇ 4 ਲੱਖ ਦਾ ਟਰੈਕਟਰ ਦੇ ਦਾਂਗੇ, 65,000 ਅੜਾ ਦੇ ਤੇ 4.75 ਲੱਖ ਦਾ ਲੋਨ।
ਚੱਕੋ ਮਿੱਤਰੋ, ਧਮਾਕੇ ਹੀ ਕਰਦਾ, ਐਂ ਕਰਦਾ ਕੱਢਦਾ ਕਰੰਟ। 4.75 ਲੱਖ ਦਾ ਲੋਨ ਹੋ ਜੂ, 4 ਲੱਖ ਦੀ ਟਰੈਕਟਰ ਲੈ ਜਾਓ, 65,000 ਰੁਪਿਆ ਮਿੱਤਰੋ ਡਿਸਕਾਊਂਟ ਆ ਆਈਸਰ ਚ ਹੋ ਜੂ। ਤੇ ਛੱਡਦਾ ਇਹ ਕੁਛ ਵੀ ਨਹੀਂ, ਤੂੜੀ ਵਾਲੀ ਪਾ ਲਿਓ, ਵੱਡੀ ਕੰਪਾਈਨ ਤੇ ਚੜਾ ਲਿਓ, ਰੂਟਾਵੇਟਰ ਪਾ ਲਓ, ਮਰਜ਼ੀ ਪਾ ਕੇ ਖਿੱਚੀ ਵੀਡੀਓ ਮਿੱਤਰੋ, ਖਰਚਾ ਵੀ ਘੱਟ ਆ ਸਾਰਿਆਂ ਨੂੰ।
ਮੈਂ ਕਿਹਾ ਬਾਈ ਯਾਰ ਖੁਸ਼ੀ ਵਾਲਾ ਯਾਰ ਇਹਦੇ ਮਗਰ ਯਾਰ। ਅੱਛਾ ਇੱਕ ਗੱਲ ਹੋਰ ਆ, ਬੈਂਪਰ ਵਿੱਚੇ ਬੈਂਪਰ ਤੋਂ ਕੇ ਲੈਂਕਾਂ ਤੱਕ ਜੇ ਕਲਮ ਲੱਗੀ ਹੋਈ ਨਾ ਟਰੈਕਟਰ ਤੇ, ਭਾਵਾਂ ਯਾਰ ਆਡੀ ਤੇ ਆ ਜੇ ਬੰਦਾ ਯਾਰ, ਮੈਂ ਉਹਦਾ ਵੀ ਖਰਚਾ ਦਊਂਗਾ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਉਹਦਾ ਵੀ ਖਰਚਾ ਦੂੰਗਾ ਜੇ ਕਮੀ ਨਿਕਲ ਗਈ ਟਰੈਕਟਰ 'ਚ।
ਦੇਊਂਗਾ। ਕਮੀ ਨਿਕਲ ਗਈ, ਗੇਅਰ ਇੰਜਨ ਚ ਨਿਕਲ ਗਈ, ਗੇਅਰ ਇੰਜਨ ਚ ਨਿਕਲ ਗਈ, ਰੰਗ ਹੋਇਆ ਹੋਵੇ
ਜਿੰਨੀ ਗੱਲ ਕਹੀ ਓਨੀ ਨਿਬੜੂ। ਗੇਅਰ ਇੰਜਨ ਤਾਂ ਜੇ ਹੁਣ ਇਧਰਲੇ ਪਾਸੇ ਆਪਾਂ ਇੱਥੇ ਕੈਮਰਾ ਮਾਰੀਏ, ਪੰਪ ਪੰਪ ਦੇਖ ਇਧਰਲੇ ਪਾਸੇ ਰੰਗ ਰੁੰਗ ਯਾਰ ਜਮਾ ਨਾਲ ਦੇ ਪਿਆ।
ਯਾਰ। ਬਾਈ ਯਾਰ ਚਾਬੀ ਵੀ ਨਹੀਂ ਲੱਗੀ, ਚਾਬੀ ਵੀ ਨਹੀਂ ਲੱਗੀ।
ਮਾਡਲ ਵੀ 19 ਆ ਤੇ ਜਮਾ ਨਵਾਂ ਟਰੈਕਟਰ ਪਿਆ।
20 19 ਲਾਸਟ RC 20।
ਅੱਛਾ, RC 20 ਦੀ ਆ।
ਹਾਂ,
ਲੈ ਵੀ RC ਮਿੱਤਰੋ 20 ਦੀ ਆ। ਤੇ ਇਧਰਲੇ ਪਾਸੇ ਖੜਾ ਜਾਪਾਨ ਵਾਲਾ ਕੁਬੋਟਾ 5501,
17 ਮਾਡਲ ਆ। ਪਿਛਲੇ ਟਾਇਰ ਦੇਖ ਕਿੰਨੇ ਪਏ ਆ ਨਾਲ ਦੇ,
ਟਾਇਰ ਨਾਲ ਦੇ ਨੇ ਜੀ MRF ਦੇ ਜਮਾ ਪਿਆ।
ਹੈਗਾ ਨਾ 85 ਪੈਸੇ ਨਾਲ ਦੇ।
ਠੀਕ ਹੈ, ਤੇ ਇਹ ਟਰੈਕਟਰ ਆ ਗਿਆ ਜੀ 55 HP category ਵਾਲਾ ਆ ਗਿਆ ਟਰੈਕਟਰ ਇਹ, 2017 ਮਾਡਲ ਆ, 18 ਦੀ ਕਾਪੀ ਆ।
ਅੱਛਾ ਇੱਕ ਗੱਲ ਹੋਰ ਦੱਸ ਦਿੰਦਾ ਮੈਂ ਤੈਨੂੰ, ਜਿੰਨੇ ਦਾ ਟਰੈਕਟਰ ਦੇਵਾਂਗੇ ਉਦੋਂ ਵੱਧ ਦਾ ਲੋਨ।
ਹਾਂਜੀ, ਠੀਕ ਹੈ, ਉਦੋਂ ਬਾਅਦ ਦਾ ਲੋਨ।
ਹਾਂ,
ਤੇ ਇਹਦੀਆਂ ਹੁਣ ਦੱਸ ਮੜੀਆਂ ਜੇ ਖੂਬੀਆਂ, ਡਬਲ ਕਲੱਚ ਆ ਗਿਆ, 55 HP ਵਾਲਾ ਆ ਗਿਆ।
ਇਹ 4 ਸਪੀਡ ਆ ਜੀ, 4 ਸਪੀਡ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ, ਡੰਡਾ ਫੱਟੀ ਛਤਰੀ ਸਭ ਕੁਝ ਨਾਲ, ਫਾਈਬਰ ਦੀ ਛਤਰੀ ਆ।
ਅੱਛਾ, 4 ਸਪੀਡ ਆ ਗਿਆ ਇਹ। ਠੀਕ ਹੈ, ਠੀਕ ਹੈ, ਇਹਦੀ ਵੀ ਫਾਈਬਰ ਦੀ ਛਤਰੀ ਆ। ਲੈ ਵੀ ਮਿੱਤਰੋ, ਛਤਰੀ ਇਹਦੇ ਵੀ ਫਾਈਬਰ ਵਾਲੀ ਲਾ ਕੇ ਦੇਣੀ ਆ ਬਾਈ ਨੇ।
ਇਹ ਨਾ ਸਮਝਿਓ ਕਿ ਯਾਰ ਚੌੜ ਕਰੀ ਜਾਂਦਾ ਸ਼ਰਮਾ, ਫਾਈਬਰ ਦੀਆਂ ਛਤਰੀਆਂ ਜਿਹਨੇ ਕਹਿਤਾ ਲਾ ਕੇ ਦੇਊਂਗਾ।
ਠੀਕ ਹੈ। ਤੇ ਲਿਫਟ ਕਪੈਸਿਟੀ ਇਹਨਾਂ ਦੀ ਉਹੀ 18 ਤੋਂ 2100 ਕੇਜੀ ਆ।
ਉਹੀ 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 ਉਹੀ।
ਤੇ ਇਹ ਹੁਣ ਮੈਨੂੰ ਐ ਦੱਸ ਕਿੰਨੀ ਡਿਮਾਂਡ ਆ ਇਹਦੀ?
ਇਹਦੀ ਡਿਮਾਂਡ ਆ ਵੀ ਲਿਖੀ।
ਇਹ ਡਿਮਾਂਡ ਹੈਗੀ ਆ 4,95,000 ਰੁਪਿਆ।
ਹਾਂ ਜੀ, ਮੈਂ ਤੂੰ ਦੇਖ ਲੈ ਕਿੰਨੇ ਦਾ ਵੇਚਣਾ, ਤੇਰੇ ਕਿਹੜਾ ਭਰਾ ਲੱਗਦੇ ਨਹੀਂ ਜਿਹੜੇ ਵੀਡੀਓ ਦੇਖਣ ਡਏ ਆ।
ਕਿੰਨੇ ਦਾ ਛੱਡੇਗਾ ਹੁਣ? ਉਹ ਲੱਗਦੇ ਆ ਭਰਾ। ਤੇ ਇਹ ਹੁਣ ਇਹਦੇ ਵਿੱਚੋਂ 95 ਚੋਂ ਡਾ ਦੇ 25,000 ਰੁਪਿਆ।
ਕਿੰਨੇ ਰਹਿ ਗਏ?
ਦੇਖ ਲੈ ਕਿੰਨਾ ਰਹਿ ਗਿਆ, 25, 85, 75, ਇਹ ਰਹਿ ਗਿਆ 70,000 ਮੈਨੂੰ ਲੱਗਦਾ।
ਟਰੈਕਟਰ ਤੇ 4,65,000 ਲੋਨ ਹੋ ਜੂ, ਟਰੈਕਟਰ ਦੇਵਾਂਗੇ 4.5 ਦਾ।
4.5 ਲੱਖ ਦਾ, 45,000 ਰੁਪਿਆ ਉੱਡ ਗਿਆ।
ਹਾਂਜੀ, ਨਾਲ ਦੇ ਟਾਇਰ 85 ਪੈਸੇ ਆ।
ਨਾਲ ਦੇ ਟਾਇਰ ਆ ਤੇ ਟਾਇਰ ਹੈਗੇ ਆ 85 ਪੈਸੇ, 45,000 ਰੁਪਿਆ ਮਾਨਤਾਨ ਮਿੱਤਰੋ ਆ ਕਬੋਟੇ ਤੋਂ ਹੋ ਜੂ। ਤੇ ਹੁਣ ਹੋ ਗਿਆ, ਹੋ ਗਿਆ।
ਹੋ ਜੂ ਨਹੀਂ, ਹੋ ਗਿਆ। ਪਹਿਲਾਂ ਤਾਂ ਉੱਤੇ ਬੈਠਦੇ ਟਰੈਕਟਰ ਦੇ ਬੈਠ,
ਠੀਕ ਹੈ। ਇਹ ਲੈ
ਚਾਬੀ ਲਾ, ਘੰਟੇ ਦੇ ਕਿੰਨੇ ਚੱਲਿਆ।
ਘੰਟੇ ਮੈਂ ਵੀ ਨਹੀਂ ਦੇਖਦਾ ਤੇ ਉਹਨੂੰ ਵੀ ਦਿਖਾਵਾਂਗੇ ਆਪਾਂ। ਆ ਜਾ ਕੇ ਕੈਮਰਾ ਲੈ ਕੇ ਹੁਣ ਕੱਲੇ ਮੇਰੇ ਦੇਖੇ ਨਾ ਨਹੀਂ, ਹੁਣ ਤਾਂ ਸਾਰੇ ਭਰਾਵਾਂ ਨੂੰ ਦਿਖਾਵਾਂਗੇ ਆਪਾਂ।
ਜਾ ਬਾਈ। ਹਾਂ,
ਇਹ ਟਰੈਕਟਰ ਸਿਰਫ ਮਿੱਤਰੋ 599 ਘੰਟੇ ਚੱਲਿਆ, 599 ਘੰਟੇ।
ਕਿਉਂ ਜੀ? ਓਰੀਜਨਲ ਚੱਲੇ, ਏਜੰਸੀ ਲੈ ਜਿਓ।
ਠੀਕ ਹੈ। ਉਹਦਾ ਕੰਡੀਸ਼ਨ ਹੀ ਦੱਸੀ ਜਾਂਦੀ ਆ।
22 ਮਾਰਕੇ ਆ, 23 ਮਾਡਲ ਟਰੈਕਟਰ ਆ।
ਠੀਕ ਹੈ। 22 ਦੇ ਮਾਰ ਗਿਆ, 23 ਮਾਡਲ ਆ ਤੇ ਫਰੰਟ ਵਾਲੇ ਟਾਇਰ ਤੇ ਸੀਟ ਜਿਵੇਂ ਕਰੀ ਉਵੇਂ ਪਿਆ ਅੰਦਰਲੀਆਂ ਗੁੱਡੀਆਂ ਤੇ।
ਚਾਰੇ ਟਾਇਰ ਯਾਰ ਆਹ ਤਾਂ ਰੁਪਈਆ ਹੀ ਆ, ਪਿਛਲੇ ਨਾਲ ਦੇ ਟਾਇਰ 95 ਪੈਸੇ ਆ।
ਠੀਕ ਹੈ, ਠੀਕ ਹੈ। ਤੇ ਇੱਥੇ ਤਾਂ ਝਾਕਣ ਦੀ ਲੋੜ ਹੀ ਨਹੀਂ ਆ, ਤਾਂ ਰੰਗ ਜਿਵੇਂ ਕਰੀਏ
ਯਾਰ 500 ਘੰਟਾ 600 ਘੰਟਾ ਚੱਲਣ ਨਾਲ ਮੈਨੂੰ ਆਦਾ ਟਰੈਕਟਰ ਨੂੰ ਹੁੰਦਾ ਕੀ ਆ।
ਤੇ ਨਵਾਂ ਟਰੈਕਟਰ ਪਿਆ, ਜੇ ਕੋਈ ਬੰਦਾ ਏਜੰਸੀ ਨੂੰ ਭੱਜਿਆ ਜਾਂਦਾ ਮਿੱਤਰੋ ਰੋਕ ਜੇ, ਸ਼ਰਮੇ ਕੋਲ ਭੱਜਿਆ ਵੇ ਮੁੜ ਕੇ।
ਇਹ ਸ਼ਰਮੇ ਕੋਲੇ ਭੱਜਿਆ ਵੀ ਮੁੜ ਕੇ।
ਤੇ ਇਹਦੀ ਹੁਣ 22 ਦੀ ਕਾਪੀ ਆ, 22 ਦੇ ਮਾਡਲ ਆ, 23 ਦੀ ਕਾਪੀ ਆ, 6.5 ਲੱਖ ਰੁਪਿਆ ਡਿਮਾਂਡ ਆ।
ਹਾਂਜੀ, ਅੜਾ ਕੀ ਡਾਉਣਾ।
ਇਹਦੇ ਤੋਂ 30,000 ਰੁਪਿਆ ਚੱਕਦਾ।
6 ਵੀ ਰਹਿ ਗਿਆ, ਇੱਕੋ ਰੇਟ ਕਹੂੰਗਾ ਪੂਰੇ 6 ਲੱਖ ਦਾ।
ਹਾਂ, ਇੱਕ ਰੇਟ ਕਰ ਪੂਰੇ 6 ਲੱਖ ਦਾ, 50,000 ਰੁਪਿਆ ਰੇਟ ਇਹਦੇ ਚੋਂ ਘੱਟ ਜੂ ਮਿੱਤਰੋ, ਮਾਨਤਾ ਹੋ ਜੂ।
ਹਾਂਜੀ,
ਤੇ ਜਿੰਨੇ ਟਰੈਕਟਰ ਦਿਖਾਏ ਆ ਸਾਰੇ ਟਰੈਕਟਰਾਂ ਦੇ ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ, ਤੇ ਜਿੰਨਾ ਜੇ ਨੰਬਰ HR ਆ ਤਾਂ NOC ਵੀ ਮਿਲੂ, ਉਹਦੀ ਜ਼ਿੰਮੇਵਾਰੀ ਇਹ ਬਾਈ ਦੀ ਆ।
ਛਾਵੇਂ ਆ ਜਾ, ਛਾਵੇਂ ਛਾਵੇਂ ਛਾਵੇਂ, ਪੁਰਾਣੇ ਵੀ ਕੱਟੇ, ਪੁਰਾਣੇ ਵੀ ਕੱਟੇ। ਉਹ ਜ਼ਿੰਮੇਵਾਰੀ ਸ਼ਰਮੇ ਸ਼ਰਮੇ ਦੀ, ਸ਼ਰਮੇ ਦੀ। ਇਹ ਤਾਂ ਯਾਰ ਬਾਈ ਯਕੀਨ ਆ, ਟਰੈਕਟਰ ਲਓ ਨਹੀਂ ਨਾ ਲਓ।
ਤੇ ਹੁਣ ਦੱਸ ਨਹੀਂ ਨਾਲ ਉਹ।
ਘਰੇ ਇੱਕ ਟਰੈਕਟਰ ਖੜਾ 745 ਸੋਨਾਲੀਕਾ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਚੌਂਕੜਾ ਬਿਲਕੁਲ ਤਾਜ਼ਾ, 3.5 ਲੱਖ ਦਾ, 3 ਲੱਖ ਦਾ ਲੋਨ ਹੋ ਜੂ।
ਹਾਂ ਠੀਕ ਹੈ, ਠੀਕ ਹੈ। 3.5 ਲੱਖ ਰੁਪਏ, 3 ਲੱਖ ਦਾ ਲੋਨ ਹੋ ਜੂ। ਠੀਕ ਹੈ। ਹੈ
ਲੈ ਬਾਈ ਹੁਣ ਉਂਗਲਾਂ ਤੇ ਗਿਣੀ ਜਾ ਮੈਂ ਕੀ ਕੁਛ ਦੇਊਂਗਾ ਟਰੈਕਟਰਾਂ ਨਾਲ।
ਹਾਂ
ਭਾਵੇਂ ਤਾਂ ਕੋਲੇ ਖੜ ਕੇ ਸਰਵਿਸ ਕਰਾ ਲਿਓ ਟਰੈਕਟਰ ਦੀ, ਸਾਰਿਆਂ ਦੀ ਸਰਵਿਸ ਕਰਕੇ ਦੇਊਂਗਾ ਜੇ ਕਿਸੇ ਦਾ ਤੇਲ ਮਾੜਾ ਲੱਗਿਆ।
ਠੀਕ ਹੈ, ਠੀਕ ਹੈ।
ਹੱਸਦੇ ਕੀ ਹੋ ਵੀਰੇ, ਜਿੰਨੀ ਛੋਟ ਕਰੂੰਗਾ ਨਾ ਚਾਬੀ ਨਾਲ ਤੇ ਉਹਨੇ ਤਾਂ ਦਿਖਾਉਂਦੇ ਵੀ ਨਹੀਂ ਇੱਥੇ।
ਹੈਂ? ਹਾਂ ਚੱਲ ਇਹਦਾ ਹੋ ਗਈ ਸਰਵਿਸ ਇੱਕ।
ਓਰੀਜਨਲ ਤੇਲ ਕੰਪਨੀ ਦਾ ਸਰਵਿਸ ਕਰੂੰਗਾ। ਦੂਜਾ ਪੋਲੂ ਟਰੈਕਟਰ ਫੜਾਈ ਚੱਕ ਕੇ,
ਠੀਕ ਹੈ।
ਦੂਜਾ ਮੈਂ ਟਰੈਕਟਰ ਦੇਊਂਗਾ ਆਪਦੇ ਵੱਲੋਂ।
ਠੀਕ ਹੈ, ਦੋ ਹੋ ਗਏ।
ਫੜੀ ਬੋਲੂ।
ਠੀਕ ਹੈ, ਦੋ ਹੋ ਗਏ।
ਤੀਜੀ ਮੈਂ ਫੇਵਰ ਛਤਰੀ ਲਾ ਕੇ ਦਊਂ ਜੇ ਨਾ ਹੋਈ ਕਿਸੇ ਦੇ।
ਤਿੰਨ ਹੋ ਗਏ। ਠੀਕ ਹੈ।
ਚੌਥਾ ਮੈਂ 10,000 ਆਪਣਾ, ਸੌਰੀ, ਚੌਥਾ ਮੈਂ ਚਾਬੀ ਨਾਲ 10, ਸੌਰੀ, ਚੌਥਾ ਚਾਬੀ ਨਾਲ 1000 ਰੁਪਇਆ ਛੋੜ ਕਰੂੰਗਾ, ਸੌਦਾ ਕਿਤੇ ਹੋਵੇ।
ਦੇਖੀ। ਠੀਕ ਹੈ। ਠੀਕ ਹੈ।
ਪੰਜਵਾਂ, ਜਿਹੜੇ ਰੇਟ ਬੋਲਿਆ ਉਹਨਾਂ ਚੋਂ ਮਾਨਤਾਨ ਹੋਰ ਕਰੂੰਗਾ।
ਹਾਂ, ਅੱਛਾ, ਉਹਨਾਂ ਦੇ ਮਾਨਤਾਨ ਹੋਰ ਹੋ ਜੂ। ਤੇ ਧਮਾਕੇ ਜਿਵੇਂ ਕਰੀਏ ਪੰਜ ਕਰਤੇ ਮਿੱਤਰੋ ਹੋਰ।
ਕਰਕੇ ਦਿਖਾਵੇ ਕੋਈ।
ਕੋਈ ਕਰਕੇ ਦਿਖਾਵੇ। ਪਹਿਲੀ ਗੱਲ ਤਾਂ ਛਤਰੀ ਨਹੀਂ ਲਾਉਂਦਾ ਯਾਰ ਕੋਈ, ਜਿਹੜਾ ਧਮਾਕਾ ਆ ਛਤਰੀ ਵਾਲਾ ਨਾ।
ਇੱਕ ਹੋਰ ਕਰ ਦੇਣਾ, ਜੇ ਕਿਸੇ ਨੂੰ ਫੱਟੀ ਨਾ ਪਸੰਦ ਆਵੇ, ਡੰਡਾ ਨਾ ਪਸੰਦ ਆਵੇ, ਕੋਈ ਕਿੱਲੀ ਪਿੰਨ ਕੁਛ ਨਾ ਪਸੰਦ ਆਵੇ, ਚੇਂਜ ਕਰਕੇ ਦੋ।
ਹੂੰ, ਠੀਕ ਹੈ। ਹਾਂ, ਚੇਂਜ ਕਰਕੇ ਦਊਂ।
ਜੇ ਟਰੈਕਟਰ ਘਰੇ ਜਾਏ ਤੋਂ ਬਾਅਦ ਪਸੰਦ ਨਾ ਆਇਆ, ਟਰੈਕਟਰ ਵੀ ਚੇਂਜ ਕਰਕੇ ਦੋ।
ਆ ਦੇਖੋ ਮਿੱਤਰੋ, ਐਂ ਕੱਢਦਾ ਕਰੰਟ। ਤੇ ਸ਼ਰਮਾ ਹੁਣ ਨੰਬਰ ਦੱਸ ਤੇਰਾ ਕਿੰਨਾ ਜਿਹੜਾ ਲਾਉਣਾ?
ਹੋਰ ਦੱਸ। ਨੰਬਰ WhatsApp number ਲਿਖ ਲਓ ਪਹਿਲਾਂ ਤਾਂ 88729 45145।
45145।
ਕਾਲਿੰਗ ਨੰਬਰ 94788 45145।
ਹਾਂਜੀ, 45145 ਨੰਬਰ ਸਕਰੀਨ ਤੇ ਲਾਤੇ ਆਪਾਂ ਮਿੱਤਰੋ।
ਠੀਕ ਹੈ ਗੱਲ ਵੀਰੇ, ਪਤਾ ਲੱਗਦਾ ਵਰਤੇ ਤੋਂ,
ਹਾਂਜੀ,
ਹਵਾ 'ਚ ਗੱਲਾਂ ਨਹੀਂ ਹੁੰਦੀਆਂ।
ਬਿਲਕੁਲ।
ਤੇ ਮੇਰੇ ਵਰਗਾ ਪਤਾ ਕੀ ਕਰਦਾ, ਆਹ ਲੈ ਬਾਈ ਫੋਟੋ ਖਿਚਾਉਣੀ ਆ ਲੈ ਕੇ 100 ਦਾ ਨੋਟ, ਐ ਨਹੀਂ ਹੁੰਦਾ।
ਹੂੰ
ਸ਼ਰਮਾ ਪਤਾ ਕਿਵੇਂ ਕਰਦਾ ਹੁੰਦਾ ਹੈ?
ਹੂੰ ਯਾਰ ਕੱਢ ਕੇ ਵੀ ਚੱਕੋ,
ਲੋ ਜੀ, ਕਰੋ ਜੀ ਫੋਟੋ, ਐ ਕਰਾਉਣੀ ਆ ਤੁਹਾਡੇ ਨਾਲ ਫੋਟੋ ਯਾਰ ਨੇ।
ਕਰੋ ਫੋਟੋ। ਠੀਕ ਹੈ, ਤੇ ਕਰ ਦੋ ਸ਼ੇਅਰ ਦੱਬ ਕੇ ਮਿੱਤਰੋ ਵੀਡੀਓ ਨੂੰ।
ਠੀਕ ਹੈ ਨਾ ਗੱਲ? ਠੀਕ ਆ ਗੱਲ। ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ। ਇੱਕ ਡਿਸਕਾਊਂਟ ਹੋਰ ਕਰਤਾ ਮੈਂ, ਰਹਿ ਗਿਆ ਇੱਕ ਮੇਨ ਆ ਜਿਹੜਾ।
ਹਾਂ, ਠੀਕ ਹੈ,
ਭਰਾ ਦੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰੋ, ਦੱਬ ਕੇ ਸ਼ੇਅਰ ਕਰੋ।
ਠੀਕ ਹੈ।
ਫਿਰ ਇਹ ਤੋਂ ਪੁੱਛਾਂਗੇ ਬਾਈ ਕਿਹੜੇ ਬੰਦੇ ਨੇ ਕਮੈਂਟ ਵੱਧ ਕੀਤੇ ਆ ਤੇ ਕਿਹੜੇ ਬੰਦੇ ਨੇ ਸ਼ੇਅਰ ਵੱਧ ਕੀਤੇ ਆ ਵੀਡੀਓ।
ਹਾਂ,
ਉਹ ਬੰਦੇ ਨੂੰ ਕਮੈਂਟ ਕਰਾਂਗੇ, ਕਮੈਂਟ ਕਰਕੇ ਉਹਦਾ ਮੋਬਾਈਲ ਨੰਬਰ ਲੈ ਕੇ ਉਹ ਤੋਂ ਬਾਈ ਤੋਂ ਐਡਰੈਸ ਲੈ ਕੇ ਇੱਕ ਡੰਮੀ ਟਰੈਕਟਰ ਉਹਦੇ ਘਰੇ ਪਹੁੰਚਦਾ ਕਰਾਂਗੇ।
ਚੱਕੋ ਮਿੱਤਰੋ। ਠੀਕ ਹੈ, ਐਂ ਕੱਢਦਾ ਕਰੰਟ ਸ਼ਰਮਾ।
ਹੋਰ ਦੱਸ ਕੀ ਚਾਹੀਦਾ?
ਤੇ ਦੱਬ ਕੇ ਕਰ ਦੋ ਵੀਡੀਓ ਨੂੰ ਸ਼ੇਅਰ ਕਰੋ।
ਨਾਲੇ ਇੱਕ ਗੱਲ ਹੋਰ ਦੇਖੋ, ਇੰਨਾ ਕੁਛ ਕਿਉਂ ਕਰ ਰਿਹਾ, ਇਹ ਮੇਰਾ ਉਸਤਾਦ ਜੀ ਆ।
ਨਹੀਂ,
ਮੈਨੂੰ ਕੋਈ YouTube ਦੇ ਵਿਊਆਂ ਦੀ ਨਹੀਂ, ਮੈਨੂੰ ਪੈਸੇ ਨਹੀਂ ਆਉਂਦੇ, ਕੁਛ ਨਹੀਂ ਆਉਂਦਾ, ਮੇਰਾ ਚੈਨਲ ਨਹੀਂ ਮੇਰੇ ਭਰਾ ਦਾ। ਠੀਕ ਹੈ ਗੱਲ? ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਨਵੇਂ ਨਵੇਂ ਸੱਪ ਕੱਢਦੇ ਰਵਾਂਗੇ।
ਠੀਕ ਹੈ।
ਠੀਕ ਹੈ ਗੱਲ ਵੀਰੇ? ਵੀਡੀਓ ਵਧੀਆ ਜੱਚ ਕੇ ਚਿੱਬ ਕੱਢਤੇ ਨਾ ਤੁਸੀਂ, ਇਹਦਾ ਕੰਨ ਫੜ ਕੇ ਲਿਆ ਕਰਾਂਗੇ। ਆਇਆ ਓਏ ਸਤਨਾਮ, ਲੈ ਅੱਜ ਇਹਨੂੰ ਆਪਾਂ ਵਾਅਦਾ ਕਰਾਉਂਦੇ ਆ ਤੁਹਾਡੇ ਚੈਨਲ ਦੇ ਰਾਹੀਂ ਇਹ ਤੋਂ।
ਤੇ ਸੱਪ ਦਾ ਜਿਵੇਂ ਕਹਿੰਦੀ ਅਸੀਂ ਤਿਆਰ ਹੀ ਰੱਖਦੇ ਹੁੰਦੇ ਆ ਕੱਢਣ ਨੂੰ। ਹਾਂਜੀ,
ਸਤਨਾਮ ਗੁੱਸਾ ਨਾ ਕਰੀ, ਸਿੱਧਾ ਕੱਟੀ ਵੀ ਨਾ ਇਹ ਗੱਲ
ਜਮੀ ਨਹੀਂ, ਨਾ ਨਹੀਂ ਕੱਢਦਾ।
ਵੀ। ਪਿਛਲੇ ਬੁੱਧਵਾਰ ਆ ਗਿਆ ਤੂੰ, ਐਤਕੀ ਆ ਗਿਆ।
ਹਾਂ
ਵੀਡੀਓ ਮਤਲਬ ਉਹ ਬਾਈ ਜਦੋਂ ਪਤਾ ਲੱਗਦਾ ਬਾਈਆਂ ਨੂੰ ਕਿ ਯਾਰ ਲਾਈਨ ਲਾਉਣ ਤੇ ਸ਼ਰਮਾ ਆਉਂਦਾ, ਲਾਈਨ ਲਾਉਣ ਦੇਖੀਏ, ਮਿਸਿੰਗ ਨਹੀਂ ਕਰਨੀ, ਮਿਸ ਨਹੀਂ ਕਰਨੀ, ਲਗਾਤਾਰ ਆਉਣਾ ਪਊਗਾ।
ਹਾਂ, ਠੀਕ ਹੈ, ਜਮੀ ਨਹੀਂ ਕੱਢਦਾ। ਠੀਕ ਹੈ,
ਠੀਕ ਹੈ ਗੱਲ ਬਾਈ? ਕੰਨ ਫੜ ਕੇ ਮੰਗਾਇਆ ਕਰਾਂਗੇ ਇਹਨੂੰ ਫੜ ਕੇ, ਵੀ ਮੈਨੂੰ ਨਾ ਖਰਚਾ ਕਰਨਾ ਪੈ ਜੇ, ਪੁੰਡੀ ਜੀ ਜੇ ਤੇਲ ਪਾਉਣਾ ਪੈ ਜੇ।
ਲੈ ਵੀ ਮਿੱਤਰ, ਠੀਕ ਠੀਕ ਹੈ।
ਠੀਕ ਹੈ ਗੱਲ? ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਧੰਨਵਾਦ ਜੀ, ਕਰ ਦੋ ਸ਼ੇਅਰ ਦੱਬ ਕੇ। ਧੰਨਵਾਦ।